ਗੁਰਦਾਸਪੁਰ ਦੇ ਵਾਰਡ ਨੰਬਰ ਨੌਂ ਦੇ ਵਿੱਚ ਸਥਿਤ ਮੁਹੱਲਾ ਇਸਲਾਮਾਬਾਦ ਵਿੱਚ ਇੱਕ ਬਾਲਿਆਂ ਦੇ ਸਹਾਰੇ ਟਿਕੀ ਪੁਰਾਣੀ ਛੱਤ ਦਾ ਕੁਝ ਹਿੱਸਾ ਡਿੱਗਣ ਕਾਰਨ ਘਰ ਵਿੱਚ ਰਹਿਣ ਵਾਲੀ ਔਰਤ ਦੀ ਜਾਨ ਬਹੁਤ ਮੁਸ਼ਕਲ ਨਾਲ ਬਚੀ। ਦਰਅਸਲ ਔਰਤ ਛੱਤ ਤੇ ਕੱਪੜੇ ਲੈਣ ਗਈ ਸੀ ਕਿ ਮਿੱਟੀ ਦੀ ਛੱਤ ਦਾ ਕੁਝ ਹਿੱਸਾ ਡਿੱਗ ਗਿਆ ਅਤੇ ਉਹ ਅੱਧੀ ਛੱਤ ਦੇ ਉੱਪਰ ਅੱਧੀ ਥੱਲੇ ਲਮਕ ਗਈ। ਨੇੜੇ ਹੀ ਪਤੰਗ ਉਡਾ ਰਹੇ ਕੁਝ ਲੜਕਿਆਂ ਦੀ ਨਜ਼ਰ ਉਸ ਦੇ ਉੱਤੇ ਪਈ ਤਾਂ ਉਸ ਨੂੰ ਫੜ ਕੇ ਉੱਪਰ ਖਿੱਚਿਆ ਗਿਆ, ਜਿਸ ਕਾਰਨ ਔ- ਔਰਤ ਬਾਲ-ਬਾਲ ਬਚੀ। ਪੀੜਤ ਔਰਤ ਲਲਿਤਾ ਕੁਮਾਰੀ ਨੇ ਦੱਸਿਆ ਕਿ ਉਸ ਦਾ ਪਤੀ ਦਿਹਾੜੀਦਾਰ ਹੈ ਅਤੇ ਉਸ ਦਾ ਪੁਰਾਣਾ ਕੱਚਾ ਮਕਾਨ ਹੈ। ਉਹ ਛੱਤ ਉੱਪਰ ਗਈ ਸੀ, ਉਸ ਦੇ ਪੈਰ ਹੇਠੋਂ ਮਿੱਟੀ ਦੀ ਛੱਤ ਦਾ ਕੁਝ ਹਿੱਸਾ ਟੁੱਟ ਕੇ ਡਿੱਗ ਗਿਆ, ਜਿਸ ਕਾਰਨ ਉਸ ਦਾ ਇੱਕ ਪੈਰ ਛੱਤ ਵਿੱਚੋਂ ਲਮਕ ਗਿਆ ਤੇ ਅੱਧੀ ਉਹ ਉੱਪਰ ਰਹਿ ਗਈ। ਉਸਨੇ ਚੀਕਣਾ ਸ਼ੁਰੂ ਕਰ ਦਿੱਤਾ ਤੇ ਨੇੜੇ ਕੁਝ ਲੋਕ ਪਤੰਗ ਉਡਾ ਰਹੇ ਸਨ, ਜਿਨ੍ਹਾਂ ਨੇ ਉੱਪਰ ਉਸ ਨੂੰ ਖਿੱਚਿਆ, ਜਿਸ ਕਾਰਨ ਉਸ ਦੀ ਜਾਨ ਬਚੀ।
J D H fashion, new Jangi ਦੀ ਹੱਟੀ। ਇੱਥੇ lady suit, palazzo suit, ਲਹਿੰਗੇ, ਕੋਟੀਆਂ, sweater, lady jean pant, top, party wear suit, daily wear suit ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਪਤਾ ਨੋਟ ਕਰੋ, ਨੇੜੇ ਵਿਜੇ ਮੈਡੀਕਲ ਸਟੋਰ, ਧਾਰੀਵਾਲ, ਨਿਊ ਜੰਗੀ ਦੀ ਹੱਟੀ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ।
ਉਹਦਾ ਕਿ ਨਾ ਮੇਰਾ ਨਾਮ ਲਲਿਤਾ ਕੁਮਾਰੀ ਆ ਤੇ ਭਾਜੀ ਮੈਂ ਨਾ ਕੋਠੇ ਤੇ ਕੱਪੜੇ ਲਾਹੁਣ ਚੜ੍ਹੀ ਸੀ ਤੇ ਮੈਂ ਨਾ ਉਹਦਾ ਕੀ ਨਾ ਥੱਲੇ ਉਹ ਬਾਲੇ ਵੀ ਨਾਲ ਹੀ ਟੁੱਟ ਗਏ ਤੇ ਨਾਲ ਹੀ ਮੈਂ ਥੱਲੇ ਆਣ ਪਈ ਤੇ ਜ਼ਿਆਦਾ ਕਿ ਨਾ ਜੇ ਮੇਰੀਆਂ ਚੀਕਾਂ ਨਿਕਲੀਆਂ ਤੇ ਉਹ ਮੁੰਡੇ ਸੀ ਕੋਠੇ ਤੇ ਗੁੱਡੇ ਉਡਾਣ ਦੇ, ਉਹਨਾਂ ਨੇ ਮੈਨੂੰ ਫੜ ਫੁੜ ਕੇ ਤੇ ਫ- ਫੜ ਲਿਆ। ਨਹੀਂ ਤੇ ਜੇ ਮੈਂ ਇੱਥੇ ਥੱਲੇ ਭੁੰਜੇ ਡਿੱਗ ਪੈਂਦੀ ਤੇ ਬਾਲਟੀ ਸੀ ਥੱਲੇ ਪਾਣੀ ਵਾਲੀ, ਉਹਦੇ ਉੱਪਰ ਮੇਰਾ ਸਿਰ ਪੈਣਾ ਸੀ ਤੇ ਨਾਲ ਹੀ ਮੇਰਾ ਸਿਰ ਫਟ ਜਾਣਾ ਸੀ ਤੇ ਨਾਲ ਹੀ ਮੈਂ ਖਤਮ ਹੋ ਜਾਣਾ ਫਿਰ। ਹਾਂਜੀ।
ਪੈਰ ਤੁਹਾਡਾ ਛੱਤ ਤੋਂ ਥੱਲੇ ਆ ਗਿਆ ਮਤਲਬ ਤੁਸੀਂ ਤੁਹਾਨੂੰ ਮੁੰਡਿਆਂ ਹਾਂ, ਮੁੰਡਿਆਂ ਨੇ ਫੜ ਲਿਆ ਤੁਹਾਨੂੰ।
ਹਾਂਜੀ, ਮਤਲਬ ਮੈਂ ਲਮਕੀ ਗਈ ਪੂਰੀ ਕਿਤੇ। ਉਹ ਹਾਂਜੀ, ਉਹ ਤੇ ਮੁੰਡਿਆਂ ਨੇ ਮੇਰੀ ਚੀਕਾਂ ਨੇ ਸੁਣੀਆਂ ਤੇ ਉਹਦਾ ਕੀ ਨਾਂ ਹੈ, ਉਹਨਾਂ ਨੇ ਮੈਨੂੰ ਫਟਾਫਟ ਬਚਾਇਆ।
ਜਿੱਦਾਂ ਕਾਫੀ ਪੁਰਾਣਾ ਮਕਾਨ ਹੈ, ਕਿੰਨੀ ਦੇਰ ਹੋ ਗਈ ਇਹਨੂੰ ਬਣੇ?
ਇਹਨਾਂ ਨੂੰ ਭਾਜੀ ਇੱਕ ਘੱਟੋ ਘੱਟ ਪੰਜਾਹ ਕੁ ਸਾਲ ਤੋਂ ਹੋ ਹੀ ਗਏ ਹੋਣੇ ਆਪਣੇ।
ਤੁਸੀਂ ਕੋਸ਼ਿਸ਼ ਨਹੀਂ ਕੀਤੀ ਸਰਕਾਰ ਵੱਲੋਂ ਕਦੀ ਗ੍ਰਾਂਟ ਮਿਲਦੀ ਹੈ?
ਨਹੀਂ ਨਹੀਂ ਭਾਜੀ, ਇਹ ਕੋਈ ਫਾਈਲ ਹੀ ਭਰ ਕੇ ਦਿੱਤੀ, ਮੁੜ ਕੇ ਇਹਨਾਂ ਨੇ ਗੌਰ ਨਹੀਂ ਕੀਤੀ।
ਕਿੱਥੇ ਫਾਈਲ ਭਰ ਕੇ ਦਿੱਤੀ ਹੈ?
ਉੱਥੇ ਕਮੇਟੀ ਘਰ ਹੀ।
ਕਿੰਨੀ ਦੇਰ ਹੋ ਗਈ ਹੈ?
ਕਹਿਣ ਤੇ ਨਹੀਂ, ਤਿੰਨ ਸਾਲ ਹੋ ਗਏ ਆ।
ਕੌਣ ਕੌਣ ਰਹਿੰਦਾ ਇੱਥੇ ਇਹ ਪਰਿਵਾਰ?
ਉੱਥੇ ਅਸੀਂ, ਇੱਕ ਮੇਰਾ ਬੱਚਾ ਵਾ ਤੇ ਦੋਵੇਂ ਜੀ ਅਸੀਂ ਆਪੇ ਆ ਬਸ।
ਕੀ ਕਰਦੇ ਅਹ, ਘਰ ਵਾਲਾ ਕੀ ਕਰਦਾ?
ਉੱਥੇ ਦਿਹਾੜੀ ਟੱਪਾ ਹੀ ਲਾਉਂਦੇ ਤਸੀਲੇ ਹੀ, ਆਹ ਜਿਹੜੀ ਵਾਜਾਂ ਵੂਜਾਂ ਵਾਜਾਂ ਵਾਜਾਂ ਵੂਜਾਂ ਮਾਰਦੇ ਆ।
ਤਹਿਸੀਲ 'ਚ। ਹੁਣ ਐਮਸੀ ਸਾਹਿਬ ਆਏ ਆ, ਕਹਿੰਦੇ ਵੀ ਛੱਤ ਲਈ ਗ੍ਰਾਂਟ ਦਵਾਵਾਂਗਾ, ਕੀ ਕਹਿਣਾ ਚਾਹੋਗੇ?
ਹਾਂਜੀ, ਸਾਨੂੰ ਮਿਲਣੀ ਚਾਹੀਦੀ ਹੈ ਭਾਜੀ, ਅਸੀਂ ਮਕਾਨ ਦਾ ਥੋੜ੍ਹਾ ਬਹੁਤਾ ਕਰੀਏ।
ਪੂਰਾ ਮਕਾਨ ਕੱਚਾ ਹੈ, ਕਦੀ ਵੀ ਡਿੱਗ ਸਕਦਾ ਹੈ, ਖਤਰਨਾਕ ਹੈ।
ਹਾਂਜੀ ਹਾਂਜੀ ਹਾਂਜੀ।
ਚਲੋ।
ਹਾਂਜੀ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਐਮਸੀ ਦਾ ਸਾਹਿਬ ਦੱਸ ਦਿਓ, ਕਹਿੰਦੇ ਫਾਈਲ ਦਿੱਤੀ ਦੀ ਹੈ, ਕੀ ਅਹ, ਕਰ ਰਹੇ ਹੋ? ਇਹਨਾਂ ਦਾ ਛੱਤ ਡਿੱਗੀ ਹੈ ਜਿਹੜੀ, ਸਾਰਾ ਘਰ ਕੱਚਾ ਹੈ, ਦੇਖਿਆ ਕੋਠਾ ਕੱਚਾ ਹੈ।
ਗੱਲ ਆ ਗੱਲ ਆ, ਮੈਂ ਆਪਣੀ ਵਾਰਡ 'ਚ ਬੜੀ ਗ੍ਰਾਂਟ ਦਵਾਈ ਹੈ।
ਹੂੰ
ਇਹਨਾਂ ਨੂੰ ਵੀ ਮੈਂ ਕਿਹਾ ਸੀ, ਮੈਂ ਕਿਹਾ ਮੈਨੂੰ ਆਣ ਕੇ ਮਿਲੋ ਤੇ ਮੈਂ ਤੁਹਾਡਾ ਵੀ ਕੋਈ ਹੱਲ ਕਰਾਂ। ਮਕਾਨ ਦਾ ਤਾਂ ਭਾਈ ਇਹ ਬੜਾ ਇਹਨਾਂ ਦੇ ਪਹਿਲਾਂ ਤੋਂ ਬਣਿਆ ਦਾ, ਕੱਚਾ ਪੁਰਾਣਾ ਮਕਾਨ ਬਣਿਆ ਦਾ ਹੈ।
ਹੂੰ ਹੂੰ
ਤਾਂ ਮੈਂ ਇਹ ਮੇਰੇ ਕੋਲ ਆਏ ਨਹੀਂ ਦੁਬਾਰਾ। ਇਹਨਾਂ ਨੇ ਕਿਤੇ ਸਿੱਧੀ ਪਤਾ ਨਹੀਂ ਕਹਿੰਦੇ ਫਾਈਲ ਭਰਤੀ ਹੈ, ਤੇ ਮੈਨੂੰ ਨਹੀਂ ਪਤਾ ਇਹਨਾਂ ਨੇ ਭਰੀ ਆ ਜਾਂ ਨਹੀਂ ਭਰੀ।
ਘਰੇ ਇਹ ਬਾਹਰ ਨੂੰ ਕਿਸੇ ਦੇ ਕੁੱਤੇ ਤੋਂ ਆਉਂਦੇ। ਇਹ ਲੋਹੜੀ ਨਹੀਂ ਅੱਜ ਇਹਦੀ, ਲੋਹੜੀ ਨਹੀਂ ਮਨਾਉਂਦੇ ਇਹਦਾ।
ਪਰ ਮੈਂ ਹੁਣ ਇਹ ਮੇਰੇ ਨਾਲ 'ਚ ਆ ਗਈ ਗੱਲ, ਤੇ ਇਹਨੂੰ ਹੁਣ ਨਵੇਂ ਸਿਰੋਂ ਜੇ ਤਾਂ ਪੁਰਾਣੀ ਨਿਕਲ ਆਈ ਇਹਨਾਂ ਦੀ ਫਾਈਲ ਤੇ ਮੈਂ ਕਢਾ ਲੈਣਾ, ਜੇ ਨਹੀਂ ਨਿਕਲੀ ਤਾਂ ਨਵੇਂ ਸਿਰੋਂ ਫਾਈਲ ਇਹਨਾਂ ਦੀ ਭਰਾ ਕੇ ਇਹਨਾਂ ਨੂੰ ਗ੍ਰਾਂਟ ਕਰਾਂਗੇ। ਮੈਂ ਆਪਣੇ ਵੱਲੋਂ ਵੀ ਮਦਦ ਇਹਨਾਂ ਨੂੰ ਕਰਾਂਗਾ, ਇਹ ਨਹੀਂ ਗੱਲ, ਮੇਰਾ ਪਰਿਵਾਰਿਕ ਮੇਰਾ ਮੁਹੱਲਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਪਰ ਇਹਨਾਂ ਨੇ ਗਿੱਲੀ ਕਰ ਛੱਡਦੇ ਆ। ਮੇਰਾ ਜਿਹੜਾ ਵਾਰਡ ਆ ਨਾ, ਇਹ ਇਹ ਪਤਾ ਨਹੀਂ ਆਪੇ ਹੀ ਤੁਰੇ ਰਹਿੰਦੇ ਆ।
ਹਾਂਜੀ।
ਇਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਦਾ ਐਮ ਸੀ ਆ ਤਾਂ ਅਸੀਂ ਉਹਨਾਂ ਨੂੰ ਲੈ ਕੇ ਨਾਲ ਜਾਈਏ।
ਤੁਹਾਨੂੰ ਸੁਣਿਆ ਇਹਨਾਂ ਦਾ ਵੀ ਫਰਜ਼ ਬਣਦਾ ਵੀ ਤੁਹਾਡੇ ਥਰੂ ਹੋਏ ਕੰਮ ਸਾਰਾ, ਅਹ, ਤੁਹਾਡੀ ਨੌਲੇਜ 'ਚ ਹੋਏ ਸਾਰਾ।
ਹਾਂਜੀ ਹਾਂਜੀ।
ਪਰ ਇਹ, ਅਹ, ਔਰਤ ਮਸਾਂ ਬਚੀ ਹੈ, ਉੱਪਰੋਂ ਡਿੱਗਣ ਲੱਗੇ ਸੀ, ਥੱਲੇ ਆ ਜਾਣਾ ਛੱਤ ਦੇ ਨਾਲ ਹੀ।
ਨਹੀਂ ਨਹੀਂ, ਬੜੀ ਵੇਖੋ ਇਹ ਪਰਮਾਤਮਾ ਨੇ ਇਹਨਾਂ ਨੂੰ ਬਚਾਇਆ ਵਾ। ਤੇ ਕੋਈ ਗੱਲ ਨਹੀਂ, ਇਹਦਾ ਕਰਦੇ ਹਾਂ ਹੁਣ ਹੱਲ। ਪਰ ਇਹਨਾਂ ਦਾ ਵੀ ਫਰਜ਼ ਬਣਦਾ ਵਾ ਜਲਦੀ ਤੋਂ ਜਲਦੀ ਇਹਨਾਂ ਦਾ ਕਰਾਉਣਾ, ਪਰ ਇਹਨਾਂ ਦਾ ਵੀ ਫਰਜ਼ ਬਣਦਾ ਸਾਨੂੰ ਤਾਂ ਦੱਸਣ, ਸਾਨੂੰ ਦੱਸਣ ਆਣ ਕੇ ਵੀ ਇਹ ਗੱਲ ਤਾਂ ਇਹ ਨਹੀਂ।
ਅਹ, ਜਲਦੀ ਤੋਂ ਜਲਦੀ ਕਰੋ।
ਜਿੱਥੇ ਇੰਨੀ ਗ੍ਰਾਂਟ ਮੈਂ ਦਵਾਈ ਹੈ ਆਪਣੀ ਵਾਰਡ ਦੇ ਵਿੱਚ, ਘੱਟੋ ਘੱਟ ਪੈਂਤੀ ਚਾਲੀ ਗ੍ਰਾਂਟਾਂ ਇੱਥੇ ਦਿੱਤੀਆਂ ਵਾ। ਇਹਨਾਂ ਦੇ ਗੁਆਂਢ, ਇਹਨਾਂ ਦੇ ਲਾਗੇ ਕੋਲ ਪੁੱਛੋ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਇੱਥੇ। ਪਰ ਇਹਨਾਂ ਦਾ ਫਰਜ਼ ਸਾਡੇ ਕੋਲ ਆਉਣਗੇ ਤਾਂ ਸਾਨੂੰ ਪਤਾ ਲੱਗਣਾ।
ਚਲੋ ਹੁਣ ਤੁਹਾਡੀ ਨੌਲੇਜ ਆ ਗਈ ਹੈ ਤੇ ਕਰੋ।
ਨਹੀਂ, ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਮੈਂ ਪਹਿਲ ਦੇ ਆਧਾਰ 'ਤੇ ਇਹਨਾਂ ਦਾ ਕੰਮ ਕਰਾਵਾਂਗਾ ਇਹਨਾਂ ਦਾ।
ਠੀਕ ਹੈ।